ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਦਾ ਮਿਨੀ ਵਲੌਗ ਹੈ ਜੀ, ਮੈਂ ਆਪਣੇ ਘਰ ਤੋਂ ਗਿਆ ਜੀ ਬਾਬਾ ਮੌਲਾ ਅਲੀ ਸ਼ਾਹ ਦੇ ਦਰਬਾਰ ਤੇ ਮੱਥਾ ਟੇਕਣ, ਜੋ ਕਿ ਸਾਡੇ ਘਰ ਤੋਂ 10 ਮਿੰਟ ਦਾ ਰਸਤਾ ਬੱਸ ਸਟੈਂਡ ਦੇ ਲਾਗੇ ਹੈ ਦਸੂਹਾ। ਦੋਸਤੋ, ਇਹ ਬੱਸ ਸਟੈਂਡ ਦੇ ਓਪੋਜ਼ਿਟ ਸਾਈਡ ਸਾਹਮਣੇ ਹੀ ਤੁਹਾਨੂੰ ਇਹ ਦਰਗਾਹ ਦਿਖ ਜਾਊਗੀ। ਨਾਲ ਹੀ ਇਹਦੇ ਪੁਲਿਸ ਸਟੇਸ਼ਨ ਹੈ ਦਸੂਹਾ ਦਾ, ਜੋ ਆਪਣਾ ਮੇਨ ਥਾਣਾ ਵਾ ਦਸੂਹਾ ਦਾ, ਉਹਦੇ ਨਾਲ ਹੀ ਇਹ ਜਗ੍ਹਾ ਵਾ। ਬਾਕੀ ਇੱਥੇ ਹਰ ਵੀਰਵਾਰ ਤਾਂ ਨਹੀਂ ਮੈਂ ਆਉਂਦਾ ਹੁੰਦਾ, ਕਦੀ ਕਦੀ ਜਦੋਂ ਵੀ ਲੰਘਦਾ ਵੜਦਾ ਹੋਵਾਂ ਮੱਥਾ ਟੇਕ ਜਾਂਦਾ ਹੁੰਦਾ। ਇਹ ਸਰਕਾਰਾਂ ਦੀ ਜਗ੍ਹਾ ਵਾ, ਬਹੁਤ ਹੀ ਡਾਢੀ ਸਰਕਾਰਾਂ ਦੀ ਜਗ੍ਹਾ ਵਾ ਇਹ। ਇੱਥੇ ਪੁਰਾਣੇ ਸਿਆਣੇ ਦੱਸਦੇ ਆ ਕਿ ਪਹਿਲਾਂ ਇੱਥੇ ਰੇਲਵੇ ਸਟੇਸ਼ਨ ਵਾਲੇ ਪਟਰੀ ਪਾਉਣਾ ਚਾਹੁੰਦੇ ਸੀਗੇ, ਪਰ ਉਹਨਾਂ ਕੋਲ ਪਈ ਨਹੀਂ। ਜਦੋਂ ਵੀ ਉਹ ਇੱਥੇ ਟ੍ਰੇਨ ਲੰਘਦੀ ਸੀਗੀ ਕਿ ਉਹਨਾਂ ਦੇ ਪਹੀਏ ਟ੍ਰੇਨ ਦੇ ਘੁੰਮਦੇ ਰਹਿੰਦੇ ਹੁੰਦੇ ਸੀ ਆਟੋਮੈਟਿਕ। ਤੇ ਵੱਡੇ ਵੱਡੇ ਇੰਜੀਨੀਅਰ ਆਏ, ਉਹਨਾਂ ਨੇ ਦੇਖਿਆ ਆ ਕੇ, ਪਰ ਉਹ ਵੀ ਸਮਝ ਨਹੀਂ ਸਕੇ। ਪਰ ਬਾਅਦ ਵਿੱਚ ਉਹਨਾਂ ਨੇ ਫਿਰ ਪਟਰੀ ਸਾਈਡ ਤੇ ਪਾਈ, ਜਿਸ ਕਰਕੇ ਸਰਕਾਰ ਬਹੁਤ ਹੀ ਡਾਢੇ ਹੋਏ ਸਰਕਾਰ ਨੇ। ਔਰ ਬਹੁਤ ਹੀ ਇੱਥੇ ਆ ਕੇ ਵਧੀਆ ਲੱਗਦਾ ਵਾ, ਕਿਉਂਕਿ ਹੁਣ ਇਹ ਸਾਰੀ ਦਰਗਾਹ ਦੁਬਾਰਾ ਨਵੀਂ ਬਣਾਈ ਗਈ ਹੈ ਔਰ ਬਹੁਤ ਹੀ ਵਧੀਆ ਔਰ ਬਹੁਤ ਹੀ ਵਧੀਆ ਕੰਮ ਕੀਤਾ ਹੈ ਜਿਨ੍ਹਾਂ ਨੇ ਕਰਵਾਇਆ ਵਾ। ਕਰਵਾਉਣ ਵਾਲੇ ਤਾਂ ਮਾਲਕ ਹੀ ਹੁੰਦੇ ਨੇ ਬਾਕੀ, ਪਰ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਵਾ ਇਸ ਦਰਗਾਹ ਤੇ, ਬਹੁਤ ਹੀ ਸੋਹਣਾ ਔਰ ਬਹੁਤ ਵਧੀਆ ਕੀਤਾ ਵਾ। ਤੁਸੀਂ ਵੀ ਇੱਕ ਵਾਰੀ ਆਇਓ ਔਰ ਵਿਜ਼ਿਟ ਕਰੋ, ਇੱਥੇ ਆਓ, ਮੱਥਾ ਟੇਕੋ ਸਰਕਾਰਾਂ ਦੇ ਔਰ ਆਪਣੀ ਫੈਮਿਲੀ ਨਾਲ, ਆਪਣੇ ਪਰਿਵਾਰ ਨਾਲ ਆਓ।
ਕਰਕੇ, ਕਿਸੇ ਦੀ ਆਤਮਾ ਨੂੰ ਦੁਖੀ ਕਰਕੇ ਕੁਛ ਟਾਈਮ ਲਈ ਖੁਸ਼ ਤਾਂ ਹੋ ਜਾਂਦੇ ਹੋ, ਪਰ ਉਹ ਰੱਬ ਬੈਠਾ ਨਾ ਉੱਥੇ, ਹਿਸਾਬ ਸਾਰਾ ਉਹਨੇ ਕਰਨਾ। ਚੀਕਾਂ ਨਾ ਮਾਰਿਓ ਫਿਰ ਆਪਣੀ ਵਾਰੀ।
ਮੇਰੀ ਜ਼ਿੰਦਗੀ ਫਸਾਨਾ ਮੈਂ ਸ਼ੁਕਰ ਕਰ
ਹਾਂਜੀ ਦੋਸਤੋ, ਇਹ ਬਾਹਰਲੀ ਸਾਈਡ ਦਰਗਾਹ ਦੇ ਜਦੋਂ ਤੁਸੀਂ ਬਾਹਰ ਹੀ ਨਿਕਲੋਗੇ, ਇਹ ਸਾਈਡ ਤੇ ਹੀ ਚਿਰਾਗਾਂ ਦੀ ਜਗ੍ਹਾ ਬਣੀ ਹੋਈ ਹੈ ਜਿੱਥੇ ਲੋਕੀ ਮੱਥਾ ਟੇਕਦੇ ਨੇ। ਬਾਕੀ ਕਵਾਲੀ ਚੱਲ ਰਹੀ ਸੀ, ਇਸ ਕਰਕੇ ਮੈਂ ਕਿਹਾ ਤੁਸੀਂ ਕਵਾਲੀ ਦਾ ਵੀ ਆਨੰਦ ਲਓ ਔਰ ਦਰਸ਼ਨ ਕਰੋ ਸਰਕਾਰਾਂ ਦੇ। ਇਹ ਛੋਟਾ ਜਿਹਾ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਬੋਲਣ 'ਚ ਕੋਈ ਮੇਰੇ ਕੋਲ ਗਲਤੀ ਹੋਵੇ ਤਾਂ ਮਾਫ ਕਰਿਓ।